ਅੱਜ ਅਸੀਂ ਉਪ ਚੇਅਰਮੈਨ ਰਾਜ ਸਭਾ ਤੇ ਸੰਸਦੀ ਮੰਤਰੀ ਸਾਹਿਬ ਨੂੰ ਅਸੀਂ ਲੈਟਰ ਲਿਖਿਆ ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਜਿੱਦਣ ਦਾ ਸੈਸ਼ਨ ਚੱਲਿਆ, ਸਾਡਾ ਜਿਹੜਾ ਇਹ ਸੈਸ਼ਨ ਆ ਇਹ ਚੱਲ ਨਹੀਂ ਰਿਹਾ। ਇਹਦੇ ਵਿੱਚ ਜ਼ੀਰੋ ਆਵਰ ਤਾਂ ਬਿਲਕੁਲ ਨਹੀਂ ਚੱਲਿਆ, ਫਿਰ ਕੁਐਸਚਨ ਆਵਰ, ਸਪੈਸ਼ਲ ਮੈਂਸ਼ਨ ਤੇ ਲਗਾਤਾਰ ਜਿਹੜਾ ਹੈਗਾ ਸਮੇਂ ਦੀ ਬਰਬਾਦੀ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਇੱਕ ਮਿੰਟ ਦਾ ਜਿਹੜਾ ਹੈਗਾ ਤਕਰੀਬਨ ਢਾਈ ਲੱਖ ਖਰਚਾ ਜਿਹੜਾ ਹੈਗਾ ਇੱਕ ਸੰਸਦ ਨੂੰ ਚਲਾਉਣ ਵਾਸਤੇ ਖਰਚ ਹੁੰਦਾ, ਤੇ ਉਹ ਢਾਈ ਲੱਖ ਦੇ ਨਾਲ ਤੁਸੀਂ ਸਮਝ ਲਓ ਕਿ ਦਸ Crore ਰੁਪਏ ਦਾ ਰੋਜ਼ ਦਾ ਨੁਕਸਾਨ ਹੁੰਦਾ। ਜੇ ਦਸ ਦਿਨ ਨਹੀਂ ਕੰਮ ਚੱਲਿਆ ਤੇ ਸਮਝ ਲਓ ਦਸ Crore ਦਾ ਨੁਕਸਾਨ ਲੋਕਾਂ ਦਾ ਹੋ ਰਿਹਾ। ਉਹ ਪੈਸਾ ਲੋਕਾਂ ਦੀ ਦੇ ਟੈਕਸ ਦਾ ਪੈਸਾ, ਲੋਕਾਂ ਦੀ ਕਮਾਈ ਦਾ ਪੈਸਾ, ਜਿਹੜਾ ਸੰਸਥਾ ਨੂੰ ਤਨਖਾਹਾਂ ਜਾਂਦੀਆਂ, ਸਾਰੇ ਸਾਰਾ ਕੁਝ ਮਿਲ ਰਿਹਾ, ਇਹ ਸਾਰੇ ਲੋਕਾਂ ਦਾ ਪੈਸਾ ਤੇ ਲੋਕਾਂ ਲਈ ਇੱਥੇ ਕੰਮ ਹੋਣਾ ਚਾਹੀਦਾ। ਸੰਸਦ ਲੋਕਾਂ ਵਾਸਤੇ ਆ, ਸੋ ਇੱਥੇ ਲੋਕਾਂ ਦੇ ਜਿਹੜੇ ਉਹ ਮਸਲੇ ਆ ਉਹ ਵਿਚਾਰੇ ਜਾਣੇ ਚਾਹੀਦੇ ਆ, ਉਹਨਾਂ ਦੇ ਉੱਤੇ ਸੰਜੀਦਗੀ ਨਾਲ ਚਰਚਾ ਹੋਣੀ ਚਾਹੀਦੀ ਹੈ। ਸੋ ਵਿਰੋਧੀ ਧਿਰ ਦਾ ਜਿਹੜਾ ਫਰਜ਼ ਬਣਦਾ ਕਿ ਉਹ ਮੁੱਦਿਆਂ ਨੂੰ ਉਠਾਵੇ, ਸੱਤਾਧਾਰੀ ਧਿਰ ਦਾ ਫਰਜ਼ ਬਣਦਾ ਕਿ ਜਿਹੜੇ ਉਹਨਾਂ ਦੇ ਵਿੱਚੋਂ ਚਰਚਾ ਹੋਣ ਵਾਲੇ ਮੁੱਦੇ ਆ ਉਹਨਾਂ ਦੇ, ਕਿਉਂਕਿ ਜਦੋਂ ਸਾਰੇ ਸਰਵ ਪਾਰਟੀ ਮੀਟਿੰਗ ਹੁੰਦੀ ਹੈ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਣ ਕੇ ਬੈਠਦੇ ਆ, ਤੇ ਸਾਨੂੰ ਮਿਲ ਬੈਠ ਕੇ ਇਹਦਾ ਤੈਅ ਕਰ ਦੇਣਾ ਚਾਹੀਦਾ ਕਿ ਜੀ ਕਿੰਨੇ ਮੁੱਦਿਆਂ ਦੇ ਉੱਤੇ ਜਿਹੜੇ ਹੈਗੇ ਆ ਸੰਸਦ ਦੇ ਵਿੱਚ ਜਿਹੜਾ ਕੰਮ ਚਲਾਉਣ ਵਾਸਤੇ ਲੋਕਾਂ ਦੇ ਜਿਹੜੇ ਜ਼ਰੂਰੀ ਕੰਮਕਾਜ ਆ ਉਹ ਸੱਤਾਧਾਰੀ ਧਿਰ ਨੇ ਕਰਨੇ ਹੁੰਦੇ ਆ, ਲੋਕਾਂ ਦੇ ਮੁੱਦੇ ਵਿਰੋਧੀ ਧਿਰ ਨੇ ਉਠਾਉਣੇ ਹੁੰਦੇ ਆ, ਤੇ ਉਹਨਾਂ ਦੇ ਉੱਤੇ ਚਰਚਾ ਹੋ ਜਾਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ। ਸੋ ਅੱਜ ਅਸੀਂ ਦੇਖ ਰਹੇ ਹਾਂ ਬੇਰੁਜ਼ਗਾਰੀ, ਭੁੱਖਮਰੀ, ਪਾਣੀ ਅਜੇ ਜਿਹੜਾ ਹੈਗਾ ਸਾਡਾ ਹਵਾ, ਪਾਣੀ, ਧਰਤੀ ਇਹ ਤਿੰਨੇ ਪ੍ਰਦੂਸ਼ਿਤ ਹੋ ਚੁੱਕੇ ਆ, ਨਦੀਆਂ ਪ੍ਰਦੂਸ਼ਿਤ ਹੋ ਚੁੱਕੀਆਂ। ਸਾਡੇ ਕਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚੋਂ ਸਾਡੇ ਬੱਚੇ ਜਿਹੜੇ ਹੱਥ ਕੜੀਆਂ ਲਾ ਕੇ ਬਾਹਰ ਲਿਆ ਇੱਧਰ ਲਿਆਂਦੇ ਗਏ, ਕਿਸ ਤਰ੍ਹਾਂ ਸਾਡੇ ਬੱਚੇ ਹਜੇ ਵੀ ਵੱਖ-ਵੱਖ ਮੁਲਕਾਂ 'ਚ ਫਸੇ ਹੋਏ ਆ। ਬਹੁਤ ਇਹੋ ਜਿਹੇ ਵਿਸ਼ੇ ਆ ਜਿਨ੍ਹਾਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਗੰਭੀਰ ਚਰਚਾ ਹੋਣੀ ਚਾਹੀਦੀ ਹੈ। ਇਹਨਾਂ ਚਰਚਾ ਦੇ ਨਾਲ ਹੀ ਜਿਹੜਾ ਇਹਨਾਂ ਮਸਲਿਆਂ ਦਾ ਹੱਲ ਨਿਕਲ ਸਕਦਾ। ਸੋ ਸਾਨੂੰ ਅਫਸੋਸ ਹੈ ਕਿ ਅਸੀਂ ਆਉਣੇ ਬੜੇ ਤੇ ਹਰ ਕੋਈ ਨਾ ਕੋਈ ਮੁੱਦਾ ਲੈ ਕੇ ਅਸੀਂ ਹਰ ਵਾਰੀ ਹਰ ਰੋਜ਼ ਜਿਹੜਾ ਹੈਗਾ ਜ਼ੀਰੋ ਆਵਰ ਲਾਉਂਦੇ ਹਾਂ, ਪਰ ਜਦੋਂ ਸੈਸ਼ਨ ਨਹੀਂ ਚੱਲਦਾ ਫਿਰ ਨਿਰਾਸ਼ ਹੁੰਦੇ ਹਾਂ ਕਿ ਪੈਸਾ ਜਿਹੜਾ ਲੋਕਾਂ ਦਾ ਵੀ ਖਰਾਬ ਹੋ ਰਿਹਾ, ਸਮਾਂ ਖਰਾਬ ਹੋ ਰਿਹਾ, ਪਰ ਉਹਦੇ ਨਾਲ ਆਊਟਪੁੱਟ ਜਿਹੜੀ ਹੈਗੀ ਆ, ਕਿਉਂਕਿ ਸੰਸਦ ਨੂੰ ਲਾਈਵ ਜਿਹੜਾ ਹੈਗਾ ਦਿਖਾਇਆ ਜਾ ਰਿਹਾ। ਇਹ ਤਾਂ ਅਸੀਂ ਸੰਸਦ ਲੋਕਾਂ ਨੂੰ ਦਿਖਾਤਾ ਵੀ ਸੰਸਦ ਏਦਾਂ ਚੱਲਦੀ ਹੈ, ਪਰ ਸੰਸਦ ਵਿੱਚ ਸੰਜੀਦਗੀ ਨਾਲ ਕਿਸ ਤਰ੍ਹਾਂ ਕੰਮ ਹੋਣਾ ਚਾਹੀਦਾ, ਇਹਦੀ ਆਊਟਪੁੱਟ ਕਿਵੇਂ ਹੋਣੀ ਚਾਹੀਦੀ ਹੈ, ਉਹ ਲੋਕ ਆਸ ਰੱਖਦੇ ਕਿ ਉਸ ਤਰੀਕੇ ਦੇ ਨਾਲ ਸੰਸਦ ਚੱਲੇ, ਲੋਕਾਂ ਦੇ ਮਸਲੇ ਮਸਲੇ ਜਿਹੜੇ ਵਿਚਾਰੇ ਜਾਣ, ਸਾਡੀ ਇਸ ਸਮੱਸਿਆ ਦਾ ਹੱਲ ਹੋਵੇ। ਇਹ ਇਸੇ ਵਾਸਤੇ ਹੀ ਅਸੀਂ ਦੋਨੋਂ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਉਪ ਚੇਅਰਮੈਨ ਨੂੰ ਵੀ ਚਿੱਠੀ ਲਿਖੀ ਹੈ ਕਿ ਕਿਸੇ ਤਰ੍ਹਾਂ ਇਹ ਜਿਹੜੀ ਹੈਗੀ ਹੈ ਮਿਲ ਬੈਠ ਕੇ, ਕਿਉਂਕਿ ਸੱਤਾਧਾਰੀ ਤੇ ਵਿਰੋਧੀ ਧਿਰ ਨੇ ਮਿਲ ਬੈਠ ਕੇ ਮਸਲੇ ਹੱਲ ਕਰਨੇ ਹੁੰਦੇ, ਹੱਲ ਹੋਣੇ ਚਾਹੀਦੇ।
ਬਾਬਾ ਜੀ, ਜਦ ਐਸ ਵਾਈ ਐਲ ਤੇ ਵੀ ਵੱਡੀ ਬੈਠਕ ਹੋਣ ਵਾਲੀ ਹੈ, ਪਿੱਛੇ ਜੁਲਾਈ ਦੇ ਮਹੀਨੇ ਵੀ ਬੈਠਕ ਹੋਈ ਸੀ, ਲੇਕਿਨ ਸਿੱਟਾ ਕੋਈ ਨਹੀਂ ਨਿਕਲਦਾ। ਉਹੀ ਰੇੜਕਾ ਅੜਿਆ ਹੋਇਆ ਕਿ Punjab ਕੋਲ ਜ਼ਮੀਨ ਔਰ ਪਾਣੀ ਨਹੀਂ ਹੈ, ਲੇਕਿਨ ਹਰਿਆਣਾ ਜਿਹੜਾ ਲਗਾਤਾਰ ਪਾਣੀ ਦੀ ਮੰਗ ਕਰ ਰਿਹਾ।
ਕਿਉਂਕਿ ਉਹ ਤੁਸੀਂ ਲਗਾਤਾਰ ਦੇਖ ਲਿਆ ਪਿਛਲੇ ਮਹੀਨਿਆਂ ਦੇ ਵਿੱਚ ਕਿ ਕਿਉਂਕਿ ਪਹਿਲਾਂ ਤਾਂ Punjab ਦੇ ਵਿੱਚ ਪਾਣੀ ਜਿਹੜਾ ਹੈਗਾ ਨਹਿਰੀ ਪਾਣੀ ਵੀਹ ਬਾਈ ਪਰਸੈਂਟ ਦੇ ਉੱਤੇ ਸਾਰਾ ਲੱਗਣ ਡਿਆ ਸੀ ਤੇ ਪਾਣੀ ਸਾਰੇ ਦਾ ਸਾਰਾ ਵੇਸਟ ਜਾ ਰਿਹਾ ਸੀ। ਇਸ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਲਗਾਤਾਰ ਮਿਹਨਤ ਕੀਤੀ ਹੈ ਜਿਹੜੀ ਹੈਗੀ ਆ ਪਾਣੀ ਟੇਲਾਂ ਤੱਕ ਪਹੁੰਚਿਆ, ਤੇ ਇਸੇ ਕਰਕੇ ਐਤਕੀ Punjab ਦਾ ਹਰਿਆਣੇ ਦੇ ਨਾਲ ਕਾਫੀ ਝਗੜਾ ਰਿਹਾ ਕਿ ਅਸੀਂ ਵਾਧੂ ਪਾਣੀ ਨਹੀਂ ਦੇ ਸਕਦੇ, ਕਿਉਂਕਿ ਅਸੀਂ ਪਾਣੀ ਸਾਡੇ ਕਿਸਾਨਾਂ ਨੂੰ ਲੋੜ ਆ। ਤੁਸੀਂ ਦੇਖੋ Punjab ਦੇ ਇੱਕ ਸੌ ਪੱਚੀ ਜਿਹੜੇ ਬਲਾਕ ਆ ਬਿਲਕੁਲ ਡਾਰਕ ਜ਼ੋਨ 'ਚ ਚਲੇ ਗਏ, ਕੁਛ ਕ੍ਰਿਟੀਕਲ ਇਹੋ ਜਿਹੇ ਜ਼ੋਨ ਦੇ ਵਿੱਚ ਚਲੇ ਗਏ ਜਿੱਥੇ ਜਿਹੜੀ ਹੈਗੀ ਆ ਪਾਣੀ ਦੀ ਬਹੁਤ ਵੱਡੀ ਘਾਟ ਆ, ਪਾਣੀ ਮੁੱਕਦੇ ਜਾ ਰਿਹਾ, ਪਾਣੀ ਸੁੱਕਦੇ ਜਾ ਰਿਹਾ। ਜਿਹੜੀ ਪਹਿਲੀਆਂ ਨਹਿਰਾਂ ਵਾ ਉਹਨਾਂ ਵਿੱਚ ਪਾਣੀ ਨਹੀਂ ਆ ਰਿਹਾ। ਲੜਾਈ ਤਾਂ ਉਹਨਾਂ ਪਹਿਲੇ ਨਹਿਰਾਂ ਦੀ ਰਹੀ ਹੈ ਕਿ ਉਹਨਾਂ ਦੇ ਵਿੱਚ ਪਾਣੀ ਛੱਡਿਆ ਜਾਵੇ, ਜਦ ਸਾਡੇ ਕੋਲ ਪਹਿਲਾਂ ਹੀ ਪਾਣੀ ਨੂੰ ਜਿਹੜਾ ਹੈਗਾ ਓਨਾ ਪਾਣੀ ਹੈ ਨਹੀਂ। ਜਿਸ ਵੇਲੇ ਨਹਿਰਾਂ ਦੀ ਗੱਲ ਐਸ ਵਾਈ ਐਲ ਦੀ ਚੱਲੀ ਸੀ ਉਸ ਵੇਲੇ ਕਿੱਡਾ ਵੱਡਾ ਵਿਵਾਦ ਹੋਇਆ, ਇਸੇ ਕਰਕੇ ਇਹ ਕੰਮ ਰੁਕਿਆ, ਤੇ ਉਦੋਂ ਮਗਰੋਂ ਤਾਂ ਪਾਣੀ ਕੋਈ ਵਧਿਆ ਨਹੀਂ ਗਾ। ਸੋ ਇਹਦਾ ਜਿਹੜਾ ਅਸਲੀ ਜਿਹੜੀ ਹੈਗੀ ਆ ਗੱਲ ਆ ਉਹ Punjab ਦੇ ਮੁੱਖ ਮੰਤਰੀ ਅੱਜ ਮੀਟਿੰਗ 'ਚ ਕਰਨਗੇ, ਉਹ ਕਿਉਂਕਿ ਉਹਨਾਂ ਦੇ ਅਧਿਕਾਰ ਖੇਤਰ ਦਾ ਮਸਲਾ ਜਿਹੜਾ ਹੈ। ਸੋ ਵੈਸੇ Punjab ਦੇ ਕੋਲ ਜਿਹੜਾ ਪਾਣੀ ਜਿਹੜਾ ਹੈ, ਪੰਜਾਂ ਦਰਿਆਵਾਂ ਦੀ ਧਰਤੀ ਬੇਆਬ ਹੋ ਰਹੀ ਹੈ। ਅਸੀਂ ਸੰਸਦ ਦੀ ਕਮੇਟੀ ਦੇ ਵਿੱਚ ਵੀ ਇਹ ਗੱਲ ਹੋਈ ਕਿ ਜਿਹੜਾ Punjab ਆ, ਜਿਹੜਾ ਪਾਣੀਆਂ ਦੀ ਧਰਤੀ ਆ, ਉਹ ਬੇਆਬ ਹੋ ਜਾਣਾ, ਇਹ ਬਹੁਤ ਵੱਡੀ ਦੁਖਦਾਈ ਗੱਲ ਆ ਕਿ ਕਾਰਨ ਕੀ ਹੈ, ਅਸੀਂ ਪਾਣੀਆਂ ਨੂੰ ਸੰਭਾਲਿਆ ਨਹੀਂ, ਨਹਿਰੀ ਪਾਣੀ ਨੂੰ ਲਾਇਆ ਨਹੀਂ, ਖੇਤੀ ਵਿਭਿੰਨਤਾ ਵੱਲ ਖਿਆਲ ਨਹੀਂ ਕੀਤਾ, ਕਿਉਂਕਿ ਸਾਨੂੰ ਡ੍ਰਿਪ ਸਿਸਟਮ, ਫੁਆਰਾ ਸਿਸਟਮ ਤੇ ਇਹੋ ਜਿਹੀ ਖੇਤੀ ਜਿਹੜੀ ਘੱਟ ਪਾਣੀ ਨਾ ਹੋਵੇ, ਉਹ ਸਾਨੂੰ ਅੱਜ ਸਮੇਂ ਦੀ ਲੋੜ ਆ, ਜਿਹਦੇ ਉੱਤੇ ਸੈਂਟਰ ਸਰਕਾਰ ਤੇ ਸਟੇਟ ਸਰਕਾਰਾਂ ਨੂੰ ਰਲ ਕੇ ਕੰਮ ਕਰਨ, ਤਾਂ ਕਿਉਂਕਿ ਕਿਸਾਨੀ, ਕਿਉਂਕਿ Punjab ਤਾਂ ਹੈ ਹੀ ਕਿਸਾਨੀ ਤੇ, ਜੇ ਕਿਸਾਨੀ ਤਾਂ ਹੀ ਹੋਊਗੀ ਜੇ ਪਾਣੀ ਬਚੂਗਾ। ਸੋ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਹੈ Punjab ਦੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ, ਇਹਦੇ ਉੱਤੇ ਗੰਭੀਰਤਾ ਦੇ ਨਾਲ ਹੀ ਸਾਨੂੰ ਫੈਸਲੇ ਲੈਣ ਦੀ ਲੋੜ ਹੈ।